ਉਹੀ ਆ ਪ੍ਰਧਾਨ ਦੀ, ਉਹ ਉਹ ਸਾਹਮਣੇ ਉਹਨਾਂ ਕੋਲ ਹੋਣਾ ਸਾਰਾ ਕੁਛ।
ਇੱਧਰ ਦੇਖਿਓ ਜੀ ਮੇਰੇ ਵੱਲ ਲਾਲ ਹੋ ਜਾਓ।
ਦੂਜੇ ਨੰਬਰ ਤੇ ਉਹਨਾਂ ਨੂੰ ਗ੍ਰਿਫਤਾਰ ਕਰਾਉਣਾ ਚਾਹੁੰਦੇ ਆ, ਫਿਰ ਧਮਕੀਆਂ ਦਿੰਦੇ ਆ, ਸਰੇਆਮ ਉੱਥੇ ਘੁੰਮ ਰਹੇ ਆ, ਕੋਈ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਕੁਛ ਉਹਨਾਂ ਨੂੰ ਕੋਈ ਗੱਲਬਾਤ ਨਹੀਂ।
ਠੀਕ ਹੈ, ਉਧਰੋਂ ਬੇਟਾ ਠੀਕ ਆ ਅੰਦਰ?
ਹਸਪੀਟਲ ਹੀ ਆ ਜੀ।
ਡਾਕਟਰ ਨੇ ਆਪਣੀ ਰਿਪੋਰਟ ਦੇ ਦਿੱਤੀ ਹੈ? ਹਾਂਜੀ। ਵੀ ਉਹਦੇ ਵਿੱਚ ਉਹਨੇ ਲਿਖਿਆ, ਉਹ ਨਾ ਡਾਕਟਰ ਲਿਖ ਕੇ ਦਿੰਦਾ ਹੁੰਦਾ ਵੀ ਜਿਹੜਾ ਇਹਨਾਂ ਨੇ ਹਮਲਾ ਕੀਤਾ ਉਹਦੇ ਵਿੱਚ ਇਹਨਾਂ ਦੀ ਜਾਨ ਨੂੰ ਖਤਰਾ ਹੈ।
ਐਫ ਆਈ ਦਰਜ ਨਹੀਂ ਕਰਤੀ।
ਹਾਂ।
ਆਏ ਨਾ।
ਆਹੋ।
ਜਾ ਰੱਖੀ।
ਲਾ ਲਿਆ ਆਪਣਾ ਮੂੰਹ।
ਗੱਲ ਤੇਈ ਤਰੀਕ ਦੀ ਹੈ ਪਿਛਲੇ ਮਹੀਨੇ ਦੀ। ਅ, ਅ, ਕੁਛ ਨਹੀਂ, ਬਸ ਅਸੀਂ ਕੱਪੜੇ ਧੋਂਦੇ ਸੀ ਘਰ ਤੇ ਜਿਹੜਾ ਸਾਡੀ ਗਲੀ, ਜਿੱਦਾਂ ਹੁਣ ਆਪਾਂ ਘਰ ਮਸ਼ੀਨ ਲਾਈ ਤੇ ਉਹਦਾ ਪਾਣੀ ਗਲੀ ਵੱਲ ਜਾਂਦਾ ਸੀ ਤੇ ਉਹ ਉਹਨਾਂ ਦੇ ਘਰ ਸਾਡੇ ਓਪੋਜ਼ਿਟ ਸਾਹਮਣੇ ਆ ਸਾਡੇ ਘਰ, ਕਿਉਂਕਿ ਉਹਨਾਂ ਦੇ ਘਰ ਲਹਿੰਦੇ ਸਿਰ ਤੇ ਪਾਣੀ ਲਹਿੰਦੇ ਸਿਰ ਪ- ਪਾਸੇ ਹੀ ਜਾਣਾ ਹੈ ਨਾ, ਤੇ ਉਹ ਪਾਣੀ ਉਹਨਾਂ ਦੇ ਘਰ ਮੂਹਰੇ ਖੜਾ ਹੋ ਗਿਆ ਤੇ ਪਾਣੀ ਨਾਲੀ ਵੱਲ ਜਾਂਦਾ ਸੀ ਤੇ ਉਹ ਉਸੇ ਗੱਲ ਤੋਂ ਉਹਨਾਂ ਕੋਠੇ ਚੜ੍ਹੀਆਂ ਸੀ ਤੇ ਉਹਨਾਂ ਨੇ ਦੇਖ ਲਿਆ ਵੀ ਤੁਸੀਂ ਜਾਣ ਕੇ ਪਾਣੀ ਸੁੱਟਿਆ ਤੇ ਇਸੇ ਗੱਲ ਤੋਂ ਸਾਨੂੰ ਗਾਲਾਂ ਕੱਢਣ ਲੱਗ ਗਏ। ਆਪਾਂ ਉਹਨਾਂ ਦੇ ਅੱਗੇ ਕ- ਕਿਹਾ ਕੋਈ ਨਾ ਆਂਟੀ ਜੀ, ਆਪਾਂ ਝਾੜੂ ਫੇਰ ਦਿੰਦੇ ਹਾਂ, ਕਰ ਦਿੰਦੇ ਹਾਂ ਸਾਫ਼, ਪਰ ਉਹ ਨਹੀਂ ਮੰਨੀਆਂ। ਉਹ ਮਾਵਾਂ ਧੀਆਂ ਤੇ ਉਹ ਮੁੰਡਾ ਉਹਨਾਂ ਦਾ ਸੀਗਾ, ਉਹਨਾਂ ਨੇ ਮੇਰੇ ਸਾਨੂੰ ਗਾਲਾਂ ਕੱਢੀਆਂ। ਇੰਨੀ ਗੱਲ ਤੋਂ ਪਹਿਲਾਂ ਉਹਨਾਂ ਉਹ ਤਿੰਨੇ ਜਾਣੀਆਂ ਆ ਕੇ ਮੇਰੇ ਹੱਥੀਂ ਪੈ ਗਈਆਂ ਤੇ ਮੁੰਡੇ ਮੁੰਡੇ ਉਹਨੇ ਉਹਨਾਂ ਦੇ ਨੇ ਮੇਰੇ ਹੱਥੀਂ ਪੈ ਮੇਰੇ ਕੱਪੜੇ ਪਾੜੇ ਤੇ ਮੇਰੀ ਪ੍ਰੈਗਨੈਂਸੀ ਚੱਲਦੀ ਸੀ, ਮੇਰੇ ਲੱਤਾਂ ਮਾਰਨ ਦੀ ਕੋਸ਼ਿਸ਼ ਕੀਤੀ ਪਰ ਮੈਂ ਕਿਸੇ ਤਰ੍ਹਾਂ ਆਪਣਾ ਬਚਾਅ ਕੀਤਾ ਤੇ ਅੰਦਰ ਵੜੀ ਆਪਣੇ ਤੇ ਇੰਝ ਉਹ ਮੇਰਾ ਦੇਰ ਆਇਆ, ਉਹਨੇ ਮੈਨੂੰ ਵੀ ਉਹਨੇ ਮੈਨੂੰ ਬਚਾਇਆ ਤੇ ਮੇਰੀ ਚਾਚੀ ਹੋਣੀ, ਮੈਂ ਇਹਨਾਂ ਨੂੰ ਰੋ ਰੋ ਕੇ ਫੋਨ ਕੀਤਾ ਵੀ ਆਓ, ਮੈਂ ਸਾਡੇ ਘਰ ਇਹਨਾਂ ਨੇ ਹਮਲਾ ਕਰ ਦਿੱਤਾ। ਤੇ ਇਹਨੇ ਇਹ ਉਹਨਾਂ ਨੂੰ ਸਮਝਾ ਕੇ ਗਏ, ਚਲੋ ਉਹ ਹੱਥ ਹੁੱਥ ਜੋੜੇ, ਮੇਰੇ ਹਸਬੈਂਡ ਨੇ ਵੀ ਹੱਥ ਜੋੜੇ, ਅਸੀਂ ਨਹੀਂ ਲੜਨਾ ਤੁਹਾਡੇ ਨਾਲ, ਹੱਥ ਜੋੜੇ ਤੇ ਸਾਨੂੰ ਲੱਗਾ ਚਲੋ ਸਾਰਾ ਕੁਛ ਹੋ ਗਿਆ। ਉਹ ਵੀ ਆਪਣੇ ਘਰ ਵੜ ਗਏ, ਅਸੀਂ ਵੀ ਆਪਣੇ ਘਰ ਵੜ ਗਏ। ਇਹ ਸਾਰੇ ਮੈਨੂੰ ਚੁੱਪ ਕਰਾਉਣ ਲੱਗ ਗਏ ਤੇ ਸਾਰਾ ਕੁਛ ਸਾਨੂੰ ਲੱਗਾ ਸਾਰਾ ਸਾਰਾ ਕੁਛ ਠੀਕ ਹੋ ਗਿਆ। ਪਰ ਉਹ ਤੋਂ ਬਾਅਦ ਮੈਂ ਸ- ਆਪਾਂ ਸਾਰੇ ਅੰਦਰ ਹੀ, ਉਹ ਤੋਂ ਬਾਅਦ ਪਤਾ ਨਹੀਂ ਅਚਾਨਕ ਤਿੰਨ ਚਾਰ ਜਾਣੇ ਸੀ, ਉਹਨਾਂ ਨੇ ਕ- ਮੇਰਾ ਦੇਰ ਦੁਕਾਨ ਦੇ ਅੰਦਰ ਆਪਣੀ ਉਹ ਕਿਸੇ ਦੇ ਸ਼ੇਵ ਕਰਦਾ ਸੀ ਤੇ ਉਹਨਾਂ ਨੇ ਪਿੱਛੋਂ ਦੀ ਆ ਕੇ ਹਮਲਾ ਕਰ ਦਿੱਤਾ, ਉਹਦੇ ਢਿੱਡ 'ਚ ਤਿੰਨ ਚਾਰ ਕਿਰਚਾਂ ਮਾਰੀਆਂ। ਮੁੰਡੇ ਜਿਹਨਾਂ ਨੇ ਹਮਲਾ ਕੀਤਾ ਉਹਦਾ ਨਾਮ ਮਨਪ੍ਰੀਤ ਹੈ ਤੇ ਇੱਕ ਦਾ ਨਾਮ ਕੁਲਵਿੰਦਰ ਹੈ ਤੇ ਇੱਕ ਸੁਲੱਖਣ ਸੁਲੱਖਣ ਉਹਨਾਂ ਦੇ ਪਿਓ ਦਾ ਨਾਮ। ਬਾਕੀ ਬੇਪਛਾਣੇ ਆ, ਬਾਕੀ ਉਹਨਾਂ ਦੇ ਨਾਲ ਹੀ ਆਏ ਸੀਗੇ। ਅਸੀਂ ਜਿੱਦਣ ਤੇਈ ਤਰੀਕ ਨੂੰ ਅਸੀਂ ਅ, ਪਰਚਾ ਦੇਣ ਗਏ, ਸਿੰਘੋਵਾਲ ਗਏ ਸੀ, ਉੱਥੇ ਸਾਡਾ ਮੈਡੀਕਲ ਵਗੈਰਾ ਹੋਇਆ। ਉਸ ਤੋਂ ਬਾਅਦ ਇਹ ਇੱਕ ਦੋ ਦਿਨ ਬਾਅਦ ਪੁਲਿਸ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਘਰ ਦੇਖਿਆ, ਉਹਨਾਂ ਦੇ ਘਰ ਕੋਈ ਵੀ ਹੈ ਨਹੀਂ। ਉਸ ਤੋਂ ਬਾਅਦ ਅ, ਸਿਰਫ ਮਹੀਨਾ ਅਠਾਈਆਂ ਦਿਨਾਂ ਵਿੱਚ ਜਾਂ ਤਿੰਨ ਅ, ਦਿਨਾਂ ਵਿੱਚ ਸਿਰਫ ਤਿੰਨ ਵਾਰੀ ਪੁਲਿਸ ਆਈ ਹੈ ਤੇ ਉਹ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਦੇ ਘਰ ਆਉਂਦੀ ਹੈ, ਉਹਨਾਂ ਤੋਂ ਚਾਹ ਪਾਣੀ ਲੈ ਕੇ ਤੇ ਉਹ ਚੁੱਪ ਕਰਕੇ ਤੇ ਬਹਿ ਜਾਂਦੇ ਆ। ਸਾਡਾ ਮੁੰਡਾ ਜ਼ਿੰਦਗੀ ਤੇ ਮੌਤ ਨਾਲ ਲੜਦਾ ਪਿਆ। ਉਹਨਾਂ ਨੂੰ ਉਹ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਉਹ ਜਿਹੜਿਆਂ ਨੇ ਹਮਲਾ ਕੀਤਾ ਉਹ ਖੁੱਲੇ ਹੋ ਕੇ ਸ਼ਰੇਆਮ ਫਿਰਦੇ ਪਏ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਉਹ ਕਹਿੰਦੇ ਉਹ ਰਾਤ ਨੂੰ ਆਉਂਦੇ ਆਪਣੇ ਘਰ ਤੇ ਬੜਕਾਂ ਮਾਰ ਮਾਰ ਕੇ ਕਹਿੰਦੇ ਵੀ ਸਾਡਾ ਕੰਮ ਹੋ ਗਿਆ, ਸਾਡੀ ਕੋਈ ਨਹੀਂ। ਉਹ ਕਹਿੰਦੇ ਵੀ ਆਪਾਂ ਪੁਲਿਸ ਨੂੰ ਪੈਸੇ ਭਰੀ ਜਾਂਦੇ, ਪੁਲਿਸ ਨੇ ਕੋਈ ਨਹੀਂ ਕਰਨਾ।
ਆਸ ਯੂਥ ਪ੍ਰੈਜ਼ੀਡੈਂਟ ਆਲ ਇੰਡੀਆ ਸਾਂਸ ਸਾਂਸੀ ਸੰਘ ਸਮਾਜ ਤੋਂ ਰੌਣਕੀ ਰਾਮ ਮਾਲਾ। ਅੱਜ ਸਾਡਾ ਸਾਰਾ ਸਮਾਜ ਜਿਹੜਾ ਔਰ ਸਾਡੀਆਂ ਹੋਰ ਵੀ ਜਥੇਬੰਦੀਆਂ ਇੱਥੇ ਐਸਐਸਪੀ ਦਫ਼ਤਰ ਗੁਰਦਾਸਪੁਰ ਪਹੁੰਚੀਆਂ ਨੇ। ਕੁਝ ਦਿਨ ਪਹਿਲਾਂ ਛੱਬੀ ਤਿੰਨ ਪੱਚੀ ਨੂੰ ਪਿੰਡ ਪਨਿਆੜ ਦੇ ਵਿੱਚ ਇੱਕ ਸਾਂਸੀ ਸਮਾਜ ਦਾ ਨੌਜਵਾਨ ਲੜਕਾ ਜੋ ਬਹੁਤ ਹੀ ਮਾਤੜ ਔਰ ਗਰੀਬ ਪਰਿਵਾਰ ਤੋਂ ਹੈ ਸੀ ਔਰ ਉਹਨੂੰ ਧਨਾਢ ਲੋਕਾਂ ਨੇ, ਜੋ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ, ਧਨਾਢ ਲੋਕਾਂ ਨੇ ਬਿਨਾਂ ਵਜ੍ਹੋਂ ਕਿਰਚਾਂ ਮਾਰ-ਮਾਰ ਕੇ ਉਹਨੂੰ ਜ਼ਖਮੀ ਕਰ ਦਿੱਤਾ ਔਰ ਬਹੁਤ ਜ਼ਿਆਦਾ ਉਹਨੂੰ ਸੱਟਾਂ ਲੱਗੀਆਂ, ਜੋ ਅੱਜ ਵੀ ਉਹ ਜੇਰੇ ਇਲਾਜ ਗੁਰੂ ਨਾਨਕ ਹਸਪੀਟਲ ਦੇ ਵਿੱਚ ਆ। ਔਰ ਜੋ ਉਸਦੇ ਪਰਿਵਾਰ ਨੇ, ਉਸਦੀ ਮਾਤਾ ਨੇ ਬਿਆਨ ਲਿਖਵਾਏ, ਉਹਦੀ ਮਾਤਾ ਨੂੰ ਵੀ ਉਹਨਾਂ ਨੇ ਬੇਇੱਜ਼ਤ ਕੀਤਾ, ਉਹਦੇ ਕੱਪੜੇ ਵੀ ਪਾੜੇ ਗਏ, ਉਹਨੂੰ ਕੁੱਟਿਆ ਵੀ ਗਿਆ ਔਰ ਜੋ ਬਿਆਨ ਲਿਖਵਾਏ ਦੀਨਾ ਨਗਰ ਐਸਐਚਓ ਨੂੰ, ਉਹਦੇ ਬਿਆਨ ਨਹੀਂ ਲਿਖੇ ਗਏ। ਜੋ ਧਾਰਾ ਲੱਗਣੀਆਂ ਚਾਹੀਦੀਆਂ ਸੀ ਉਹ ਧਾਰਾ ਨਹੀਂ ਲਾਈਆਂ ਗਈਆਂ। ਔਰ ਇਹ ਸਾਰੀਆਂ ਜਥੇਬੰਦੀਆਂ ਔਰ ਸਮਾਜ ਮੰਗ ਕਰਦਾ ਕਿ ਉਹਨਾਂ ਧਨਾਢ ਲੋਕਾਂ ਦੇ ਖਿਲਾਫ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਜਾਵੇ ਔਰ ਐਸਸੀ ਐਸਟੀ ਐਕਟ ਜਿਹੜਾ ਵਾ ਉਹ ਵੀ ਉਹਨਾਂ ਉੱਤੇ ਦਰਜ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸਫਾਈ ਦੇ ਉੱਤੋਂ ਹੀ ਤੇ ਗਰੀਬ ਉੱਤੇ ਰੋਹਬ ਝਾੜਨ ਵਾਲੀ ਗੱਲ ਹੋਈ ਆ ਕਿ ਇਹ ਗਰੀਬ ਹੈ, ਇਹਦੇ ਮਗਰ ਕਿਸੇ ਨੇ ਨਹੀਂ ਆਉਣਾ, ਇਹਦਾ ਕੋਈ ਵਾਲੀ ਵਾਰਸ ਨਹੀਂ ਆ। ਇਸੇ ਗੱਲੋਂ ਫੜ ਕੇ ਤੂੰ ਤੂੰ ਮੈਂ ਮੈਂ ਹੋਣ ਤੋਂ ਝਗੜਾ ਵੱਧ ਗਿਆ, ਉਹਨਾਂ ਕਿਰਚਾਂ ਮਾਰ ਕੇ ਆਹ ਸਾਰੀਆਂ ਫੋਟੋਆਂ ਵੀਡੀਓ ਤੁਹਾਡੇ ਕੋਲ ਨੇ। ਕਿਰਚਾ ਮਾਰ ਕੇ ਉਹਨੂੰ ਕਾਫੀ ਜ਼ਖਮੀ, ਗੰਭੀਰ ਜ਼ਖਮੀ ਉਹਨੂੰ ਕਰ ਦਿੱਤਾ। ਇਹ ਅੱਜ ਮੰਗ ਕਰਦੇ ਹਾਂ ਕਿ ਉਹ ਜਿਹੜੇ ਧਨਾੜ ਲੋਕ ਨੇ, ਗੁੰਡੇ, ਮੈਂ ਉਹਨਾਂ ਨੂੰ ਕਹਾਂਗਾ ਕਿ ਜਿਹੜੇ ਗੁੰਡੇ ਨੇ, ਜਿਹੜੇ ਗੈਂਗਸਟਰ ਨੇ, ਉਹ ਆਪਣੇ ਆਪ ਨੂੰ ਗੈਂਗਸਟਰ ਕਹਿੰਦੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਆਪਾਂ ਪੰਜਾਬ ਪੁਲਿਸ ਤੋਂ ਮੰਗ ਕਰਦੇ ਹਾਂ, ਐਸਐਸਪੀ ਸਾਹਿਬ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਡੇ ਸਮਾਜ ਨੂੰ ਇਨਸਾਫ ਦੇਵੇ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ।